ਫੈਡਰਲ ਪੋਲਿਟਿਕਸ 'ਚ ਬਹੁਤ ਤਬਦੀਲੀਆਂ ਹੋ ਰਹੀਆਂ ਇਸ ਵੇਲੇ। ਕਮਾਲ ਦੀ ਗੱਲ ਇਹ ਵਾਪਰ ਰਹੀ ਆ ਕਿ ਲਿਬਰਲ ਦੀ ਸਪੋਰਟ ਵੱਧ ਰਹੀ ਆ। ਕੰਜ਼ਰਵੇਟਿਵ ਦੀ ਸਪੋਰਟ ਬਹੁਤ ਸੀ ਪਹਿਲਾਂ ਜਦੋਂ ਜਸਟਨ ਟਰੂਡੋ ਸੀਗੇ। ਜਿੱਦਣ ਦੇ ਜਸਟਨ ਟਰੂਡੋ ਨੇ ਐਲਾਨ ਕੀਤਾ ਵੀ ਮੈਂ ਚਲੇ ਗਿਆ, ਛੱਡ ਗਿਆ, ਤੇ ਨਵੇਂ ਜਿਹੜੇ ਇਹਨਾਂ ਦੀ ਲੀਡਰਸ਼ਿਪ ਦੀ ਹੁਣ ਡਿਬੇਟ ਦੋ ਹੋ ਕੇ ਹਟੇ, ਨੌ ਤਰੀਕ ਨੂੰ ਚੋਣ ਹੋਣੀ ਆ ਮਾਰਚ ਨੂੰ, ਜਦੋਂ ਦੇ ਇਹ ਛੱਡ ਕੇ ਗਏ ਆ ਲਿਬਰਲ ਦੇ ਅੰਕੜੇ ਉੱਤੇ ਜਾਣ ਲੱਗ ਪਏ। ਕਈ ਵਾਰੀ ਇਹ ਹੁੰਦਾ ਕਿ ਜਿਹੜੇ ਕਹਿ ਲਓ ਤੁਸੀਂ ਇੱਕਾ ਦੁੱਕਾ ਜਿਹੜੇ ਸਰਵੇ ਕੰਪਨੀਆਂ ਹੁੰਦੀਆਂ ਜਾਂ ਏਜੰਸੀਆਂ ਹੁੰਦੀਆਂ ਉਹ ਕਰਦੀਆਂ, ਪਰ ਇਹ ਉਹ ਨਹੀਂ ਆ, ਓਵਰਆਲ ਹੀ ਇਸ ਵੇਲੇ ਇਹ ਨੰਬਰ ਜਿਹੜੇ ਦੱਸੇ ਜਾ ਰਹੇ ਉਹੀ ਏਜੰਸੀਆਂ ਆ, ਉਹੀ ਜਿਹੜੀਆਂ ਫਰਮਸ ਨੇ ਇਹ ਜਿਹੜੀਆਂ ਜਿਨ੍ਹਾਂ ਨੇ ਕੰਜ਼ਰਵੇਟਿਵ ਨੂੰ ਉੱਤੇ ਦੱਸਿਆ ਸੀ, ਹੁਣ ਵੀ ਦੱਸ ਰਹੇ ਆ। ਫਰਕ ਬਹੁਤ ਘਟ ਗਿਆ ਜਿਹੜਾ ਇਹਨਾਂ ਦਾ ਫਰਕ ਆ। ਤੁਸੀਂ ਇਹ ਅੰਦਾਜ਼ਾ ਲਾ ਲਓ, ਜਿੱਦਣ ਥੋੜ੍ਹਾ ਹਜੇ ਟਾਈਮ ਹੀ ਕੁਛ ਮਹੀਨੇ ਵੀ ਨਹੀਂ ਲੰਘੇ ਜਸਟਨ ਟਰੂਡੋ ਸੀਗੇ, ਜਿੱਦਣ ਇਹ ਛੱਡ ਕੇ ਜਾਂਦੇ ਆ ਵੀ ਮੈਂ ਚਲੇ ਜਾਣਾ ਤੇ ਨਵਾਂ ਲੀਡਰ ਲੈ ਕੇ ਆਓ, ਉੱਦਣ ਜੇ ਵੋਟਾਂ ਉਸ ਦਿਨ ਪੈ ਜਾਂਦੀਆਂ ਤੇ ਲਿਬਰਲ ਨੂੰ ਸੀਟਾਂ ਪੰਜਾਹ ਨਹੀਂ ਸੀ ਆਉਂਦੀਆਂ। ਮਤਲਬ ਪੰਜਾਹ ਕਹਿੰਦੇ ਸੀ ਵੀ ਮਸੀਂ ਆਉਣਗੀਆਂ, ਪੰਜਾਹ ਤੋਂ ਲੈ ਕੇ ਜਿਹੜੀਆਂ ਮਤਲਬ ਬਵੰਜਾ ਤਰਵੰਜਾ ਸੀਟਾਂ ਇਹਨਾਂ ਨੂੰ ਦੱਸਦੀ ਸੀ ਵੀ ਆਉਣੀਆਂ। ਤੇ ਜਿਹੜੀ ਸੀਗੀ ਇਹ ਬੀਸੀ, ਮਾਫੀ ਚਾਹੁੰਦੇ ਹਾਂ, ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ, ਇਹਨਾਂ ਨੂੰ ਦੋ ਸੌ ਦਸ ਸੀਟਾਂ ਆਉਂਦੀਆਂ ਸੀ। ਸੋ ਇਹ ਨੰਬਰ ਜਿਹੜਾ ਆ ਨਾ ਕਿਤੇ ਨਾ ਕਿਤੇ ਹੁਣ ਉਹ ਵਾਧਾ ਵਾਧਾ ਉੱਤੇ ਨੂੰ ਚਲੇ ਗਿਆ। ਨੰਬਰ ਜਿਹੜਾ ਇਸ ਵੇਲੇ ਆ ਉਹ ਜਿਹੜਾ ਦੋ ਸੌ ਦਸ ਸੀਟਾਂ ਸੀ ਇਹਨਾਂ ਨੂੰ ਆਉਂਦੀਆਂ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਨੂੰ, ਉਹ ਦੋ ਸੌ ਦਸ ਤੋਂ ਸਿੱਧੀਆਂ ਹੀ ਚਾਲੀ ਘਟ ਕੇ ਇੱਕ ਸੌ ਸੱਤਰ ਰਹਿ ਗਈਆਂ। ਤੇ ਜਿਹੜੇ ਇਹ ਸੀਗੇ ਲਿਬਰਲ, ਇਹਨਾਂ ਦੀਆਂ ਪੰਜਾਹਾਂ ਤੋਂ ਵੱਧ ਕੇ ਇੱਕ ਸੌ ਵੀਹ ਹੋ ਗਈਆਂ, ਜਿਹੜੀ ਪੰਜਾਹਾਂ ਸੀਟਾਂ ਦਾ ਫਰਕ ਰਹਿ ਗਿਆ ਹੁਣ। ਪਰ ਉਹ ਪੰਜਾਹਾਂ ਸੀਟਾਂ ਦਾ ਅੱਗੇ ਜੇ ਐਨ ਡੀ ਪੀ ਦੀਆਂ ਥੱਲੇ ਗਈਆਂ, ਜੇ ਅੱਜ ਵੋਟਾਂ ਪੈ ਜਾਣ ਐਨ ਡੀ ਪੀ ਨੂੰ ਗਿਆਰਾਂ ਸੀਟਾਂ ਮਿਲਦੀਆਂ, ਬਲਾਕ ਕੁਇਕਵਾ ਨੂੰ ਜਿਹੜੀਆਂ ਉਹ ਤੇਤੀ ਮਿਲਣਗੀਆਂ ਤੇ ਇਹਨਾਂ ਨੂੰ ਦੋ ਮਿਲਣਗੀਆਂ ਗ੍ਰੀਨ ਵਾਲਿਆਂ ਨੂੰ। ਹਾਲਾਂਕਿ ਕੋਈ ਇੱਦਾਂ ਨਹੀਂ ਵੀ ਫਿਕਸ ਹੀ ਆ, ਅੰਦਾਜ਼ਾ ਸਾਰੇ ਲਾ ਰਹੇ ਕਿਤੇ ਨਾ ਕਿਤੇ ਅੰਦਾਜ਼ਾ। ਜਦੋਂ ਇਹ ਕਹਿੰਦੇ ਆ ਕਿ ਬੀਸੀ ਕੰਜ਼ਰਵੇਟਿਵ ਨੂੰ ਇੱਕ ਸੌ ਸੱਤਰ ਸੀਟਾਂ ਮਿਲੀਆਂ ਤਾਂ ਇਹ ਦੋ ਦੱਸਦੇ ਆ ਚੀਜ਼ਾਂ, ਇੱਕ ਲੋਅਰ ਤੇ ਇੱਕ ਹਾਇਰ। ਉਹਦਾ ਮਤਲਬ ਇਹ ਆ ਕਿ ਘੱਟ ਤੋਂ ਘੱਟ ਇੱਕ ਸੌ ਅਠੱਤੀ, ਵੱਧ ਤੋਂ ਵੱਧ ਦੋ ਸੌ ਗਿਆਰਾਂ, ਵਿੱਚ ਵਿਚਾਲੇ ਕਿਤੇ ਇੱਕ ਸੌ ਸੱਤਰ ਉਹਨਾਂ ਨੇ ਕਹਿ ਦਿੱਤੀਆਂ। ਮਤਲਬ ਦੋ ਸੌ ਗਿਆਰਾਂ ਵੀ ਮਿਲ ਸਕਦੀਆਂ, ਇੱਕ ਸੌ ਅਠੱਤੀ ਵੀ ਮਿਲ ਸਕਦੀਆਂ। ਦੂਜੇ ਪਾਸੇ ਲਿਬਰਲ ਨੂੰ, ਪਾਰਟੀ ਆਫ ਕੈਨੇਡਾ ਨੂੰ ਇਸ ਵੇਲੇ ਇੱਕ ਸੌ ਵੀਹ ਸੀਟਾਂ ਦੇ ਰਿਹਾ। ਇਹਦਾ ਜਿਹੜਾ ਲੋਅਰ ਜਿਹੜਾ ਹੇਠਲਾ ਨੰਬਰ ਆ ਉਹ ਉਣਾਨਵੇਂ ਆ ਤੇ ਉੱਪਰਲਾ ਨੰਬਰ ਇੱਕ ਸੌ ਅਠਵੰਜਾ ਹੈ। ਮਤਲਬ ਇਹ ਵੀ ਹੋ ਸਕਦਾ ਕਿ ਕੰਜ਼ਰਵੇਟਿਵ ਪਾਰਟੀ ਨੂੰ ਇੱਕ ਸੌ ਅਠੱਤੀ ਸੀਟਾਂ ਪੈਣ, ਸੱਤੀ ਸੀਟਾਂ ਮਿਲ ਜਾਣ ਤੇ ਲਿਬਰਲ ਨੂੰ ਇੱਕ ਸੌ ਅਠਵੰਜਾ ਮਿਲ ਜਾਣ, ਤੇ ਇਹ ਵੀ ਹੋ ਸਕਦਾ ਵੀ ਲਿਬਰਲ ਨੂੰ ਉਣਾਨਵੇਂ ਮਿਲ ਜਾਣ ਤੇ ਉਹਨਾਂ ਨੂੰ ਦੋ ਸੌ ਗਿਆਰਾਂ ਮਿਲ ਜਾਣ। ਪਰ ਸੀਟਾਂ ਜਿੰਨੀਆਂ ਵੀ ਮਿਲਦੀਆਂ, ਫਰਕ ਜਿਹੜਾ ਆ ਉਹ ਘਟਦਾ ਨਜ਼ਰ ਆ ਰਿਹਾ। Conservative Party of Canada, Pierre Poilievre, ਉਹਨਾਂ ਦੇ ਨੰਬਰ ਥੱਲੇ ਨੂੰ ਆਈ ਜਾਂਦੇ ਆ। ਲਿਬਰਲ ਪਾਰਟੀ, ਇਹਨਾਂ ਦੇ ਲੀਡਰ ਦੀ ਚੋਣ ਹੋਣੀ ਸੰਭਾਵਨਾ ਮਾਰਕ ਕਾਰਨੀ ਦੀ ਆ, ਇਹਨਾਂ ਦੇ ਨੰਬਰ ਉੱਪਰ ਨੂੰ ਜਾਈ ਜਾ ਰਹੇ ਆ ਤੇ ਫਰਕ ਜਿਹੜਾ ਉਹ ਲਗਾਤਾਰ ਘਟੀ ਜਾ ਰਿਹਾ। ਇਹ ਇੱਕ ਕਮਾਲ ਦੀ ਗੱਲ ਜਿਹੜੀ ਵਾਪਰ ਰਹੀ ਆ।
ਜਿੱਥੇ ਕਹਿੰਦੇ ਸੀ ਕਿ ਲਿਬਰਲ ਪਾਰਟੀ, ਇੱਕ ਸਮਾਂ ਉਹ ਆ ਗਿਆ ਸੀ ਜਦੋਂ ਲਿਬਰਲ ਪਾਰਟੀ ਤੀਜੇ ਨੰਬਰ ਤੇ ਚਲੇ ਗਈ ਸੀ। ਕੰਜ਼ਰਵੇਟਿਵ, ਫਿਰ ਜਿਹੜੇ ਆਹ ਜਿਹੜੇ ਐਨਡੀਪੀ, ਬਲਾਕ ਕੁਇਬੈਕਵਾ, ਐਨਡੀਪੀ ਤੇ ਫਿਰ ਕੰਜ਼ਰਵੇਟਿਵ ਪਾਰਟੀ। ਲਿਬਰਲ ਦੀ ਸਪੋਰਟ ਬਾਉਂਸ ਬੈਕ ਕਰ ਰਹੀ ਆ। ਉਹਦੇ ਕਾਰਨ ਦੱਸਦੇ ਆ ਹੁਣ ਮਾਹਰ ਵੀ ਇਹ ਹੋਇਆ ਕੀ, ਇਦਾਂ ਦੀ ਘਟਨਾ ਕੀ ਵਾਪਰ ਗਈ, ਇਹਨਾਂ ਨੇ ਵੀ ਕੁਝ ਨਹੀਂ ਕੀਤਾ। ਉਹਦੇ ਦੋ ਤਿੰਨ ਫੈਕਟਰ ਨੇ। ਜਿਹੜੀ ਵੱਡੀ ਲੀਡ ਸੀ ਨਾ, ਸਤਾਈ ਪੁਆਇੰਟ ਦੀ ਲੀਡ ਘਟ ਕੇ ਸਿਰਫ ਚਾਰ ਪੁਆਇੰਟ ਦੀ ਰਹਿ ਗਈ, ਇਹ ਬਹੁਤ ਵੱਡਾ ਫਰਕ ਆ। ਹੁਣ ਤੇਤੀ ਪਰਸੈਂਟ ਵਰਸਸ ਆਪਣੇ ਸੈਂਤੀ ਪਰਸੈਂਟ ਤੇ ਤੇਤੀ ਪਰਸੈਂਟ ਆ। ਕਿਸੇ ਵੇਲੇ ਇਹ ਸੰਤਾਲੀ ਤੇ ਜਿਹੜੀ ਆ ਇਹ ਸਤਾਈ ਵੀਹ ਸੀਗੀ, ਕੰਜ਼ਰਵੇਟਿਵ ਦੀ ਸਤਾਈ ਪਰਸੈਂਟ ਸੀਗੀ, ਸੰਤਾਲੀ ਪਰਸੈਂਟ ਸੀਗੀ, ਲਿਬਰਲ ਦੀ ਵੀਹ ਸੀਗੀ। ਹੁਣ ਕੰਜ਼ਰਵੇਟਿਵ ਦੀ ਦਸ ਥੱਲੇ ਆ ਗਈ, ਸੈਂਤੀ ਰਹਿ ਗਈ ਆ, ਇਹਨਾਂ ਦੀ ਤੇਰਾਂ ਉੱਤੇ ਚਲੇ ਗਈ, ਤੇਤੀ ਹੋ ਗਈ ਆ। ਮਤਲਬ ਚਾਰ ਪੁਆਇੰਟ ਦਾ ਸਿਰਫ ਫਰਕ ਰਹਿ ਗਿਆ। ਐਨਡੀਪੀ ਦੀ ਸਪੋਰਟ ਲਗਾਤਾਰ ਥੱਲੇ ਜਾ ਰਹੀ ਆ। ਰੌਲਾ ਇਹ ਪਿਆ ਇਹਨਾਂ ਦੇ ਵਿੱਚ, ਜਿਹੜੀ ਲਿਬਰਲ ਸਪੋਰਟ ਆ ਚੌਵੀ ਦੇ ਵਿੱਚ ਬਹੁਤ ਘਟ ਰਹੀ ਆ, ਤੇ ਹੁਣ ਇਸ ਵੇਲੇ ਜੋ ਕੁਝ ਵਾਪਰਿਆ ਉਹ ਇਹ ਆ ਕਿ ਇੱਕ ਤੇ ਜਸਟਨ ਟਰੂਡੋ ਦਾ ਰੈਜ਼ਿਗਨੇਸ਼ਨ, ਵੀ ਉਹਨਾਂ ਨੇ ਕਿਹਾ ਮੈਂ ਸਟੈਪ ਡਾਊਨ ਕਰ ਰਿਹਾ ਹਾਂ। ਦੂਜਾ ਜਿਹੜੇ ਆ ਉਹ ਨੌ ਮਾਰਚ ਨੂੰ ਨਵੇਂ ਲੀਡਰ ਦੀ ਚੋਣ ਹੋਣੀ ਆ ਤੇ ਲੀਡਰਸ਼ਿਪ ਰੇਸ ਦੇ ਵਿੱਚ ਮਾਰਕ ਕਾਰਨੀ, ਕ੍ਰਿਸਟੀਆ ਫਰੀਲੈਂਡ ਤੇ ਜਿਹੜੀ ਕਰੀਨਾ ਗੋਲਡ ਆ, ਉਹਨਾਂ ਦੇ ਨਾਂ ਸਾਹਮਣੇ ਆ ਰਹੇ ਆ। ਇਹ ਸਾਰੇ ਕੁਝ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਅਮਰੀਕਾ ਦੇ ਵਿੱਚ, ਸੱਤਾ ਬਦਲ ਗਈ, ਜੋ ਬਾਈਡਨ ਤੋਂ ਡੋਨਲਡ ਟਰੰਪ ਆ ਗਿਆ। ਤੇ ਡੋਨਲਡ ਟਰੰਪ ਨੇ ਜਿਹੜੇ ਫੈਸਲੇ ਐਸੇ ਲਏ ਆ ਜਾਂ ਜਿਹੜੇ ਲੈਣ ਬਾਰੇ ਉਹਨਾਂ ਨੇ ਕਿਹਾ, ਹਾਲਾਂਕਿ ਰੌਲਾ ਪੈ ਜਾਂਦਾ ਕਦੇ ਦੋ ਅਪ੍ਰੈਲ, ਕਦੇ ਦੋ ਮਾਰਚ, ਕਦੇ ਫਰਵਰੀ, ਉਹ ਫੈਸਲਿਆਂ ਦਾ ਅਸਰ ਵੱਡਾ ਇੱਧਰਲੇ ਪਾਸੇ ਪਿਆ। ਜਿਹੜੀਆਂ ਹਰ ਇੱਕ ਦੇਸ਼ ਦੇ ਵਿੱਚ ਕੁਝ ਵਿਚਾਰਧਾਰਾਵਾਂ ਨੇ, ਹਰ ਇੱਕ ਦੇਸ਼ ਦੇ ਵਿੱਚ ਦੋ ਬੇਸਿਕਲੀ ਵਿਚਾਰਧਾਰਾਵਾਂ ਚੱਲਦੀਆਂ ਨੇ, ਇੱਕ ਨੂੰ ਰਾਈਟ ਵਿੰਗ ਕਹਿੰਦੇ, ਇੱਕ ਨੂੰ ਲੈਫਟ ਵਿੰਗ ਕਹਿੰਦੇ ਆ। ਲੋਕ ਰਾਈਟ ਵਿੰਗ ਨੂੰ ਜੋੜ ਕੇ ਦੇਖ ਰਹੇ ਆ। ਮਤਲਬ ਜਿਹੜਾ ਕੰਮ ਜਰਮਨੀ ਦੇ ਵਿੱਚ ਅਲਟਰਨੇਟਿਵ ਫਾਰ ਡਚਲੈਂਡ ਪਾਰਟੀ ਨੇ ਕਰਨਾ ਸੀ, ਜਿਹੜਾ ਕੰਮ ਉਹ ਕਰ ਰਹੀ ਹੈ ਭਾਰਤੀ ਜਨਤਾ ਪਾਰਟੀ ਇੰਡੀਆ ਦੇ ਵਿੱਚ, ਜਿਹੜਾ ਕੰਮ ਜਿਹੜੇ ਰਿਪਬਲਿਕਨ ਨੇ ਅਮਰੀਕਾ ਦੇ ਵਿੱਚ ਕਰ ਰਹੇ ਆ, ਜਿਹੜਾ ਕੰਮ ਇੱਥੇ ਲਿਬਰਲ ਪਾਰਟੀ ਆਸਟ੍ਰੇਲੀਆ 'ਚ ਕਰ ਰਹੀ ਆ, ਜਿਹੜਾ ਕੰਮ ਕੰਜ਼ਰਵੇਟਿਵ ਪਾਰਟੀ ਕੈਨੇਡਾ 'ਚ ਕਰ ਰਹੀ ਆ, ਇਹ ਸਾਰੇ ਇੱਕ ਕੈਟਾਗਰੀ 'ਚ ਰੱਖਦੇ, ਇਹਨੂੰ ਰਾਈਟ ਵਿੰਗ ਪੋਲਿਟਿਕਸ ਕਹਿੰਦੇ ਆ। ਹੁਣ ਉਹਨਾਂ ਨੂੰ ਇਹ ਲੱਗਦਾ ਕਿ ਜੇ ਟਰੰਪ ਰਾਈਟ ਵਿੰਗ ਪੋਲਿਟਿਕਸ ਕਰ ਰਹੇ ਆ ਅਮਰੀਕਾ ਦੇ ਵਿੱਚ, ਤੇ ਸਾਡੇ ਇੱਥੇ ਜਿਹੜੇ ਰਾਈਟ ਸੈਂਟਰ ਟੂ ਰਾਈਟ, ਜਾਣੀ ਸੱਜੇ ਪਾਸੇ ਨੂੰ ਥੋੜ੍ਹੇ ਜਿਹੇ ਲੋਕ ਝੁਕਾਅ ਰੱਖਦੇ ਆ, ਉਹ ਕੰਜ਼ਰਵੇਟਿਵ ਆ, ਤੇ ਕੰਜ਼ਰਵੇਟਿਵ ਨੇ ਵੀ ਉਹੀ ਕਰਨਾ। ਜੇ ਉਹ ਟਰੰਪ ਕਹਿੰਦੇ ਕਿ ਅਮਰੀਕਾ ਟੁੱਟ ਗਿਆ, ਇੱਧਰ ਕੰਜ਼ਰਵੇਟਿਵ ਕਹਿੰਦੇ ਅਮਰੀਕਾ ਟੁੱਟ ਗਿਆ, ਕੈਨੇਡਾ ਟੁੱਟ ਗਿਆ। ਉਹ ਕਹਿੰਦੇ ਇਹ ਸਾਨੂੰ ਆਪਣਾ ਖਿਆਲ ਰੱਖਣਾ ਪਊ, ਇਹ ਕਹਿੰਦੇ ਆਪਣਾ ਖਿਆਲ ਰੱਖਣਾ ਪਊ। ਉਹ ਵੈਕਸੀਨ ਦੇ ਉਲਟਾ, ਇਹ ਵੈਕਸੀਨ ਦੇ ਉਲਟਾ। ਉਹ ਜਿੰਨੀ ਉਹ ਕਹਿੰਦੇ ਕੱਟ ਕਰ ਦਿਓ, ਇਹ ਕਹਿੰਦੇ ਕੱਟ ਕਰ ਦਿਓ। ਉਹ ਸਾਰੇ ਇਹਨਾਂ ਦੀ ਰਾਜਨੀਤੀ ਇੱਕ ਆ। ਉਹ ਲੋਕਾਂ ਨੂੰ ਇਹ ਲੱਗਿਆ ਕਿ ਟਰੰਪ ਦੇ ਜਿਹੜੇ, ਕਿਉਂਕਿ ਬਹੁਤ ਇਹ ਵੱਡੀ ਇੱਕ ਵੇਵ ਚੱਲੀ ਆ ਇਹ ਸਾਰੇ ਕੁਛ ਦੇ ਖਿਲਾਫ ਕੈਨੇਡਾ ਦੇ ਵਿੱਚ। ਇੱਕ ਲੋਕਾਂ ਦਾ ਮਤਲਬ ਜਦੋਂ ਉਹਨੇ ਕਿਹਾ ਕਿ ਇਕਵੰਜਵੀਂ ਸਟੇਟ ਬਣਾ ਦਿਓ ਇਹਨੂੰ, ਕੈਨੇਡਾ ਨੂੰ, ਤੇ ਉਹ ਗੱਲ ਮਤਲਬ ਲੱਗੀ ਵੀ ਇਹ ਗਲਤ ਕੀਤਾ ਉਹਨਾਂ ਨੇ। ਤੇ ਉਹਨਾਂ ਦੀ ਸੋਚ ਵਾਲਾ ਬੰਦਾ ਇੱਥੇ ਜਿਹੜਾ ਉਹ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਪੀਅਰ ਪੋਲੀਏਵ ਆ। ਹਾਲਾਂਕਿ ਇਹ ਕਲੀਅਰ ਨਹੀਂ ਹੁੰਦਾ ਕਿ ਇਹ ਸਾਰੀ ਸੋਚ ਇੱਕ ਆ, ਪਰ ਕੁਝ ਪਾਲਿਸੀਜ਼ ਹੁੰਦੀਆਂ ਆ ਜਿਹੜੀਆਂ ਸਾਰਿਆਂ ਦੀਆਂ ਲਗਭਗ ਇੱਕੋ ਜਿਹੀਆਂ ਹੁੰਦੀਆਂ, ਤੇ ਉਹ ਵਿਰੋਧ ਇੱਧਰਲੇ ਪਾਸੇ ਜਿਹੜਾ ਹੈਗਾ ਕਿਸੇ ਨਾ ਕਿਸੇ ਤਰ੍ਹਾਂ ਉੱਧਰ ਡੋਨਲਡ ਟਰੰਪ ਦੇ ਲਏ ਗਏ ਫੈਸਲਿਆਂ ਦਾ ਮਾੜਾ ਅਸਰ ਪੀਅਰ ਪੋਲੀਏਵ ਦੇ ਉੱਤੇ ਪੈ ਰਿਹਾ ਆ। ਤੇ ਟਰੰਪ ਜਿਹੜਾ ਟੌਪ ਕੰਸਰਨ ਆ ਇਸ ਵੇਲੇ ਲੋਕਾਂ ਦੇ ਵਿੱਚ, ਕਿ ਵੀਹ ਪਰਸੈਂਟ ਲੋਕ ਤੋਂ ਜ਼ਿਆਦਾ ਇਸ ਵੇਲੇ ਕਹਿ ਰਿਹਾ ਕਿ ਟਰੰਪ ਵੱਡਾ ਇਸ਼ੂ ਆ। ਕੰਜ਼ਰਵੇਟਿਵ ਜਿਹੜੇ ਆ ਉਹ ਲੱਗਦਾ ਇਦਾਂ ਆ ਕਿ ਉਹ ਉਹੀ ਬੋਲੀ ਬੋਲ ਰਿਹਾ ਜੋ, ਇਸ ਕਰਕੇ ਇਹਨਾਂ ਦਾ ਇੱਕ ਵੱਡਾ ਅੰਕ ਜਿਹੜੇ ਆ, ਨੰਬਰ ਜਿਹੜੇ ਆ, ਉਹ ਥੱਲੇ ਨੂੰ ਜਾ ਰਹੇ ਆ।